ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਰਿਕੁਐਸਟ ਹੈ, ਜੇ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਨੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ, ਵਧੀਆ ਵਧੀਆ ਕਮੈਂਟ ਕਰਿਓ। ਤੇ ਫਸਟ ਸੂਟ ਆਪਣਾ ਆ ਗਿਆ ਪੈਰਟ ਕਲਰ ਦੇ ਉੱਪਰ। ਇਹ ਦੇਖੋ, ਹੈਂਡ ਵਰਕ ਦੀ ਇਹਦੇ ਉੱਪਰ ਪੱਟੀ ਲੱਗੀ ਹੋਈ ਆ ਤੇ ਕਾਟਨ ਦੀ ਬਾਟਮ ਆ, ਪਿਓਰ ਵਧੀਆ ਕਾਟਨ ਲੱਗੀ ਹੋਈ ਆ ਤੇ ਦੁਪੱਟਾ ਵੀ ਕਾਟਨ ਦਾ। ਸੈਕੰਡ ਕਲਰ ਇਹਦਾ ਇਹ ਆ ਗਿਆ, ਪੀਚ ਪਿੰਕ ਕਲਰ। ਤੇ ਨੈਕਸਟ ਜਿਹੜਾ ਸੂਟ ਆ ਆਪਣਾ, ਇਹ ਬਿਨਾਂ ਦੁਪੱਟੇ ਤੋਂ ਆ। ਇਹਦੇ ਨਾਲ ਇਹ ਕੰਟਰਾਸਟ ਕੀਤਾ ਹੋਇਆ। ਇਹ ਸੂਟ ਦਾ ਜਿਹੜਾ ਪ੍ਰਾਈਸ ਆ ਉਹ ਹੈਗਾ ਤਿੰਨ ਸੌ ਪੰਜਾਹ ਪ੍ਰਾਈਸ ਹੈ ਇਹਦਾ, ਸਾਢੇ ਤਿੰਨ ਸੌ ਦਾ ਸੂਟ ਆ ਇਹ ਵਿਦਆਊਟ ਦੁਪੱਟੇ ਤੋਂ ਹੈਗਾ, ਪਿਓਰ ਕਾਟਨ ਦਾ। ਜਿਹੜਾ ਫਰਸਟ ਵਾਲਾ ਸੂਟ ਸੀਗਾ ਉਹ ਤੁਹਾਨੂੰ ਲੱਗੇਗਾ ਸਾਢੇ ਪੰਜ ਸੌ ਰੁਪਏ ਦਾ ਸੂਟ। ਹਾਂਜੀ, ਨੈਕਸਟ ਸੂਟ ਆਪਣਾ ਆ ਗਿਆ ਇਹ ਵਾਲਾ। ਇਹਦੇ ਦੇਖੋ, ਨੈਕ ਤੇ ਕਿੰਨੀ ਸੋਹਣੀ ਪੱਟੀ ਲੱਗੀ ਹੋਈ ਆ। ਇਹਦੇ ਨਾਲ ਇਹ ਵਾਲੀ ਬਾਟਮ ਆਏਗੀ ਐਂਡ ਇਹ ਵਾਲਾ ਆਊਗਾ ਦੁਪੱਟਾ। ਇਹਦੇ ਵਿੱਚ ਸੈਕੰਡ ਕਲਰ ਹੈਗਾ ਗ੍ਰੇ। ਇਹਦੇ ਸੂਟ ਦੇ ਉੱਪਰ ਛੇ ਸੌ ਪ੍ਰਾਈਸ ਲਿਖਿਆ ਹੋਇਆ, ਲੇਕਿਨ ਇਹ ਤੁਹਾਨੂੰ ਪੰਜ ਸੌ ਪੰਜਾਹ ਦਾ ਹੀ ਲੱਗੇਗਾ ਸੂਟ। ਅਗਰ ਤੁਹਾਨੂੰ ਪਸੰਦ ਆ ਤਾਂ ਪਲੀਜ਼ ਜਲਦੀ ਤੋਂ ਜਲਦੀ ਆਰਡਰ ਕਰੋ। ਨੈਕਸਟ ਸੂਟ ਆ ਜਿਹੜਾ ਆਪਣਾ, ਇਹ ਪ੍ਰਿੰਟਡ ਸੂਟ ਆ। ਇਹ ਇਹਦੀ ਸ਼ਰਟ ਆ ਗਈ, ਇਹ ਆ ਗਈ ਇਹਦੀ ਬਾਟਮ। ਬਾਟਮ ਦੇ ਵਿੱਚ ਕਿਤੇ ਕਿਤੇ ਪ੍ਰਿੰਟ ਦੇ ਫੁੱਲ ਬਣੇ ਹੋਏ ਨੇ ਐਂਡ ਇਹ ਆ ਗਿਆ ਇਹਦਾ ਦੁਪੱਟਾ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਵੀ ਇਹ ਵੀ ਤੁਹਾਨੂੰ ਲੱਗੇਗਾ ਸਾਢੇ ਪੰਜ ਸੌ ਰੁਪਏ ਦਾ। ਸੈਕੰਡ ਕਲਰ ਇਹਦੇ ਵਿੱਚ ਇਹ ਆ ਗਿਆ। ਇਸ ਤਰ੍ਹਾਂ ਬਣੇਗਾ ਇਹ ਸੂਟ। ਇਹ ਵੀ ਤੁਹਾਨੂੰ ਸਾਢੇ ਪੰਜ ਸੌ ਦਾ ਹੀ ਲੱਗੇਗਾ। ਹਾਂਜੀ, ਜਿਹੜਾ ਨੈਕਸਟ ਸੂਟ ਆ ਆਪਣਾ, ਉਹ ਹੈਗਾ ਇਹ ਪਿਸਤਾ ਕਲਰ ਦੇ ਉੱਪਰ। ਇਹ ਦੇਖੋ, ਇਹਦੇ ਸਾਰੇ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਆ। ਫਰੰਟ ਪੱਲਾ ਇਹ। ਇਹਦੇ ਨਾਲ ਇਹ ਵਾਲੀ ਬਾਟਮ ਆਏਗੀ ਐਂਡ ਇਹ ਕਾਟਨ ਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਫਰਸਟ ਇਹ ਸੀ, ਸੈਕੰਡ, ਥਰਡ ਐਂਡ ਫੋਰਥ। ਇਹ ਵੀ ਤੁਹਾਨੂੰ ਪੰਜ ਸੌ ਪੰਜਾਹ ਦਾ ਹੀ ਮਿਲੇਗਾ। ਜਿਹੜਾ ਨੈਕਸਟ ਸੂਟ ਆ, ਇਹ ਫਸਟ ਜਿਹੜਾ ਤੁਹਾਨੂੰ ਆਪਾਂ ਪਹਿਲਾਂ ਦਿਖਾਇਆ ਸੀਗਾ ਸੂਟ ਤਿੰਨ ਸਾਢੇ ਤਿੰਨ ਸੌ ਰੁਪਏ ਦਾ ਵਿਦਆਊਟ ਦੁਪੱਟਾ, ਉਹ ਵਾਲਾ ਸੂਟ ਆ ਇਹ ਮੈਚਿੰਗ। ਨੈਕਸਟ ਸੂਟ ਆ ਜਿਹੜਾ ਆਪਣਾ, ਇਹਦੇ ਨੈਕ ਦੇ ਉੱਤੇ ਐਮਬ੍ਰੋਇਡਰੀ ਆ। ਇਹ ਦੇਖੋ, ਲਾਈਨਿੰਗ ਵਾਲਾ ਸੂਟ ਆ ਇਹ, ਮਤਲਬ ਲਾਈਨਾਂ ਬਣੀਆਂ ਹੋਈਆਂ ਨੇ। ਤੇ ਇਹ ਇਹਦੀ ਬਾਟਮ ਆ ਤੇ ਇਹ ਆ ਗਿਆ ਇਹਦਾ ਦੁਪੱਟਾ। ਇਹ ਵੀ ਪੰਜ ਸੌ ਪੰਜਾਹ ਦਾ ਸੂਟ ਆ। ਨੈਕਸਟ ਸੂਟ ਆ ਜਿਹੜਾ ਆਪਣਾ, ਇਹਦੇ ਪੌਂਚੇ ਦੇ ਉੱਪਰ ਵਰਕ ਆ, ਇਹ ਦੇਖੋ। ਤੇ ਬਾਕੀ ਨੈਕ ਨੈਕ ਦੇਖੋ ਇਹਦਾ, ਨੈਕ ਤੋਂ ਲੈ ਕੇ ਸਾਰੇ ਫਰੰਟ ਦੇ ਉੱਪਰ ਵਰਕ ਕੀਤਾ ਹੋਇਆ। ਤੇ ਇਹ ਆ ਗਿਆ ਇਹਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਪੀਚ ਕਲਰ ਆ, ਇਹ ਵੀ ਪੰਜ ਸੌ ਪੰਜਾਹ ਦਾ ਮਿਲੇਗਾ।
ਜਿਹੜਾ ਨੈਕਸਟ ਸੂਟ ਆ, ਇਹ ਦੇਖੋ, ਆਫ ਵਾਈਟ ਕਲਰ ਦਾ ਰੈੱਡ ਨਾਲ ਕੰਬੀਨੇਸ਼ਨ ਆ ਤੇ ਕਾਟਨ ਦਾ ਇਹਦਾ ਦੁਪੱਟਾ, ਨੈਕ ਦੇ ਉੱਪਰ ਐਮਬ੍ਰੋਇਡਰੀ ਆ। ਇਹਦੇ ਵਿੱਚ ਇੱਕ ਤੁਹਾਨੂੰ ਬਲੈਕ ਕਲਰ ਮਿਲ ਜਾਏਗਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ। Thank you.